ਦੇਖੋ ਜੋ ਹਰਾਨਗੀ ਜੋ ਤਮਾਸ਼ਾ ਪੰਜਾਬ ਦਾ ਪੰਜਾਬ ਸਰਕਾਰ ਦਾ ਵਾਕਈ ਇਹ ਗੱਲ ਕਹਿੰਦੇ ਸੀ ਲੱਗਦਾ ਵੀ ਸੀ ਕਿ ਸਾਡਾ ਚੀਫ ਮਿਨਿਸਟਰ ਤਮਾਸ਼ੀਆ ਕੇਜਰੀਵਾਲ ਤੇ ਇਹ ਡਰਾਮੇ ਮਾਰਨੇ ਪਰ ਐਡਾ ਬੜਾ ਤੋਹਫਾ ਨਹੀਂ ਪਤਾ ਸੀ ਵੀ ਐਡਾ ਬੜਾ ਤੋਹਫਾ ਕਰਨੀ ਠੀਕ ਆ ਹਜ਼ਾਰ ਰੁਪਈਆ ਝੂਠ ਬੋਲਿਆ ਹੋਰ ਗੱਲਾਂ ਝੂਠ ਬੋਲੀਆਂ ਪਰ ਮੰਤਰੀਆਂ ਨੂੰ ਆਪਣੇਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜੇ ਮਹਿਕਮੀ ਹੈ ਨਹੀਂਗੇ ਇਹ ਜਨਾਬ ਮੁੱਖ ਮੰਤਰੀ ਸਾਹਿਬ ਭੰਡ ਸਾਹਿਬ ਬਹੁਤ ਗੱਲਾਂ SLAਵਾਵਾਂ ਦਿੰਨੇ ਹੋ ਕਦੇ ਕਿਸੇ ਨੂੰ ਵਿਆਹਾਂ ਦੀਆਂ ਦਿੰਨੇ ਹੋ ਕਦੇ ਕਿਸੇ ਨੂੰ ਕ੍ਰਪਸ਼ਨ ਦੀਆਂ ਦਿੰਨੇ ਹੋ ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ ਮੇਰੇ ਹਰ ਚੀਜ਼ ਤੁਸੀਂ ਤੇ ਜਨਾਬ ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾਏ ਤੁਸੀਂ ਲੋਕਾਂ ਨੂੰ ਵਿਆਹਾਂ ਦੀਆਂ ਗੱਲਾਂ ਕਰਦੇ ਆਪਾਂ ਕਿਹੜੀ ਪਾਰਟੀ ਛੱਡੀ ਆ ਇਹ ਦੱਸੋ ਬਾਦਲ ਸਾਹਿਬ ਜੀ ਤੁਸੀਂ ਗੱਲ ਕਰਦੇ ਹੋ ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਵੀ ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ ਨੱਚ ਕਮੈਂਟਰੀਆਂ ਕਰਦੇ ਸੀ ਕਬੱਡੀ ਕਬੀ ਯਾਦ ਹੋ ਤੁਹਾਨੂੰ ਤੁਸੀਂ ਭੁੱਲ ਜਾਂਦੇ ਨੂੰ ਪਰ ਅੱਜ ਤਾਂ ਤੁਸੀਂ ਮੰਤ ਪੰਡਤ ਸਾਹਿਬ ਰਿਪੋਰਟ ਹੀ ਤੋੜ ਪਰ ਪੰਡਤ ਸਾਹਿਬ ਨੇ ਮਹਿਕਮੇ ਹੀ ਮੰਤਰੀਆਂ ਨੂੰ ਉਹ ਵੰਡਤੇ ਜਿਹੜੇ ਮਹਿਕਮੇ ਹੀ ਨਹੀਂ ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਪ੍ਰਸ਼ਨਾ ਨਹੀਂ ਚਾਹੁੰਦਾ ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜੋ ਜਿਹੜੇ ਐਸੀ ਰਾਜੇ ਦੇ ਮੰਤਰੀ ਹੋਣ ਉਹ ਵੀ ਦਮ ਚਰੇ ਉਹਨਾਂ ਦਾ ਕੀ ਕਸੂਰ ਆ ਉਹ ਆਪਣੇ ਦਫਤਰ ਦੇ ਆਪਣੇ ਮਗਰ ਉਹ ਮਹਿਕਮਾ ਲਾ ਕੇ ਫਿਰਗੇ ਪੂਛ ਲਾ ਕੇ ਫਿਰਗੇ ਜਿਹੜੀ ਹੈ ਹੀ ਨਹੀਂ ਕੀ ਹੁਣ ਬੜਾ ਤੁਸੀਂ ਮੰਤਰੀ ਸਾਹਿਬ ਐਨਆਰਆਈ ਸਾਹਿਬ ਦੀ ਗੱਲਾਂ ਕਰਦੇ ਸੀ ਜਾ ਕੇ ਮਿਲ ਰਹੇ ਸੀ ਅੱਜ ਤੁਹਾਡਾ ਉਹ ਤਮਾਸ਼ਾ ਬਣਿਆ ਉਹਨਾਂ ਨੇ ਤਾਂ ਕੀ ਬਣਿਆ ਖੈਰ ਮੁੱਖ ਮੰਤਰੀ ਦਾ ਬਣਿਆ ਜਿਹੜਾ ਮਹਿਕਮਾ ਹੈ ਐਡਮਿਨਿਸਟ੍ਰੇਟਿਵ ਰਿਫਾਰਮਸ ਇਹੜਾ ਮਹਿਕਮਾ ਹੀ ਖਤਮ ਹੋਇਆ ਹੋਇਆ ਹੈ ਅੱਜ ਤੱਕ 3 ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰ ਰਹੇ ਪਾਰਲੀਮੈਂਟ ਆਪਣੇ ਲੋਕ ਸਭਾ ਚ ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਰਿਫਾਰਮਸ ਕਿਹੜੇ ਕਰ ਰਹੇ ਉਹ ਮਹਿਕਮੇ ਹੀ ਨਹੀਂ ਬਸ ਕਰੋ ਬਸ ਕਰੋ ਪੰਡਤ ਸਾਹਿਬ ਬਸ ਕਰੋ ਲੋਕਾਂ ਨੂੰ ਇੰਨਾ ਗਮਰਾਹ ਨਾ ਕਰੋ ਇੰਨਾ ਗਮਰਾਹ ਨਾ ਕਰੋ ਆਪਣੇ ਆਪ ਨੂੰ ਧੋਖਾ ਦੇਈ ਜਾਂਦੇ ਹੋ ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਹੋ ਅੱਜ ਪਤਾ ਲੱਗ ਗਿਆ ਇਹਨਾਂ ਦਾ ਹਾਲ ਤੇ ਇਹਨਾਂ ਦੇ ਕੈਬਨਟਾਂ ਜਿਹੜੀਆਂ ਕਰਦੇ ਹੋਣਗੇ ਕੀ ਕਰਦੇ ਹੋਣਗੇ ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਆਉਣੀ ਕੀ ਕਰਦੇ ਹੋਣਗੇ ਤੇ ਜਿਹੜੇ ਭੰਡ ਸਾਹ ਜਿਹੜਾ ਮਹਿਕਮਾ ਦਿੱਤਾ ਉਹ ਮੰਤਰੀ ਨੂੰ ਪਤਾ ਨਹੀਂ ਲੱਗਿਆ ਅਸਲ ਨੂੰ ਵੀ ਤੇਰਾ ਕੋਈ ਦਫ਼ਤਰੀ ਹੈ ਨਹੀਂ ਤੇਰਾ ਕੋਈ ਸੈਕਟਰੀ ਹੈ ਨਹੀਂ ਤੇਰਾ ਕੋਈ ਸਟਾਫ ਹੈ ਨਹੀਂ ਕਿੱਥੇ ਸਾਈਨ ਕਰੀ ਜਾਂਦਾ ਕਿਹੜੀਆਂ ਫਾਈਲਾਂ ਐ ਭੰਡ ਸਾਹ ਨੂੰ ਭੇਜੀ ਜਾਂਦੇ ਉਹ ਤੇ ਭੰਡ ਸਾਹ ਤੁਹਾਨੂੰ ਵਾਪਸ ਭੇਜੀ ਜਾਂਦੇ ਇੱਜਾ ਤਮਾਸ਼ਾ ਨਹੀਂ ਕਦੇ ਦੇਖਿਆ ਸੀ ਅੱਜ ਵਾਕੇ ਉਹ ਪੰਜਾਬ ਦੀ ਚਰਚਾ ਸਰਕਾਰ ਦੀ ਹੋ ਰਹੀ ਹੈ ਦੇਸ਼ 'ਚ ਵੀ ਇੱਕ ਮੁੱਖ ਮੰਤਰੀ ਜਿਹਦੇ ਮਹਿਕਮੇ ਹੀ ਨਹੀਂ ਉਹਦੇ ਨਾਲ ਹੀ ਸਰਕਾਰ ਚਲਾਈ ਜਾਂਦਾ ਪਰਮਾਤਮਾ ਬਖਸ਼ੇ ਪਰਮਾਤਮਾ ਬਖਸ਼ੇ ਫੰਡ ਨੂੰ ਅੱਜ ਤਮਾਸ਼ਾ ਹੋੜ ਗਿਆ ਸਾਰੇ ਐਡਮਿਨਿਸਟ੍ਰੇਸ਼ਨ ਸੰਗਈ ਸਰਕਾਰਾਂ 'ਚ ਦਿੱਲੀ ਤੱਕ ਵੀ ਇੱਕ ਸੀਐਮ ਇਹੋ ਜਿਹੀ ਮੰਤਰੀ ਰੱਖੀ ਫਿਰਦਾ ਜਿਨ੍ਹਾਂ ਨੂੰ ਮਹਿਕਮੇ ਹੀ ਨਹੀਂ ਹੈ ਨਹੀਂਗੇ ਮਿਨਿਸਟਰੀਆਂ ਹੈ ਨਹੀਂਗੇ ਉਹਨਾਂ ਨੂੰ ਵੰਡਤੀਆਂ ਮੈਂ ਆਪ ਸਭ ਤੋਂ ਵੱਨੰਸੀ ਨੂੰ ਯੰਨਕਣਾ ਚਾਹਣਾ ਹੈ ਕਿ ਇਹ ਪਤਿਰਵੰਜਾਂ ਸੀ ਵੀ ਅਨਜਾਨ ਭੰਡ ਹੈਗੀ ਆ ਤੁਸੀਂ ਕਹਨੂ ਇਹਨਾਂ ਨਾਲ ਜਾ ਕੇ ਰਵਾਉਣ ਲੱਗੇ ਜਾਂ ਤੁਸੀਂ ਵੀ ਰਲੇ ਹੋਏ ਨਾਲ ਕਿੱਥੇ ਇਹ ਸਭ ਕੁਝ ਚਲੀ ਗਿਆ ਕਿਹਦੇ ਖਾਤੇ 'ਚ ਇਹ ਸਭ ਕੁਝ ਪਈ ਗਿਆ ਕਹਿੰਦੇ ਜੀ ਅਸੀਂ پنਖਾਵਾ ਨਹੀਂ ਲੈਂਦੇ ਅਸੀਂ ਆਹ ਨਹੀਂ ਕਰਦੇ ਖਰਚੇ ਨਹੀਂ ਲੈਂਦੇ ਇੱਥੇ ਤਾਂ ਮਿਨਿਸਟਰੀ ਨਹੀਂ ਜਾਨੀ ਬਣਾਈ ਬੈਠੇ ਨੇ ਇਹ ਕਿਹੜੇ ਖਾਤੇ 'ਚ ਖਰਚੇ ਚੱਲ ਰਹੇ ਹੋਣੇ ਕਿਹੜੇ ਕਰਤੇ 'ਚ ਕੰਮ ਚੱਲ ਰਹੇ ਆ ਹੋਣਾ ਜਾਨ ਬਚਾ ਲੈ ਇਹਨਾਂ ਤੋਂ ਰੱਬ ਬਖਸ਼ੇ ਇਹਨਾਂ ਤੋਂ ਇਹ ਮਹਾਰਾਜਾ ਸਤਾਲਜ ਸਾਹਿਬ ਕਦੇ ਤਾਂ ਜਦੋਂ ਪਤਾ ਹੀ ਨਹੀਂ ਆਪਾਂ ਹੁਣ ਸਟੇਜ ਹੀ ਦੂਜੀ ਚੁੰਨੇ ਆ ਗਏ ਲੋ ਕਿਹਦਾ ਪਤਾ ਲੱਗਦਾ ਵੀ ਕਿਹੜੇ ਮਹਿਕਮੇ ਹੈਗੇ ਕਿਹੜੇ ਮੰਤਰੀ ਨਾਲ ਕਿਹੜੀਆਂ ਮੀਟਿੰਗਾਂ ਕਰੀ ਜਾਂਦੇ ਆ ਅੱਜ ਤਾਂ ਵਾਕਈ ਘਰ ਘਰ ਤੁਹਾਡਾ ਅੱਜ ਚੁਟਕਲੇ ਬਣੇ ਘਰ ਘਰ ਤੁਹਾਡਾ ਹੱਸ ਰਿਹਾ ਮੀਡੀਆ ਨੇ ਜੋ ਖਬਰਾਂ ਲਾਈਆਂ ਚੁਟਕੀ ਲਈ ਆ ਤੁਹਾਡੀ ਕਿਹੜੇ ਮੂੰਹ ਨਾਲ ਤੁਸੀਂ ਬਾਹਰ ਵਿੱਚ ਲੋ ਕਿਹੜੇ ਮੂੰਹ ਨਾਲ ਤੁਸੀਂ ਆਫੀਸਰਾਂ ਨੂੰ ਕਿਹੜੇ ਮੂੰਹ ਨਾਲ ਮੀਡੀਆ ਨੂੰ ਕਿਹੜੇ ਮੂੰਹ ਨਾਲ ਤੁਸੀਂ ਲੋਕਾਂ 'ਚ ਜਾਓਗੇ ਪਰ ਤੁਹਾਡਾ ਕੀ ਹੈ ਉਹ ਕਹਿੰਦੇ ਮਸ਼ਰਮਾ ਦੀ ਡੁੱਲਗੀ ਢਾਲ ਉਹ ਕਹਿੰਦੇ ਅਸੀਂ ਤਾਂ ਚੱਟ ਹੰਦੇ ਚੱਟ ਚੱਟੀ ਪੁੰਜੀ ਡੋਲ ਗਈ ਝਟਕੇ ਕੰਨੇ ਥੋੜਾ ਤਾਂ ਉਹ ਸਾਲ ਆ ਇਸ ਲੈਵਲ ਤੋਂ ਵੀ ਉੱਤੇ ਦੇ ਸ਼ਰਮ ਮੁੱਖ ਮੰਤਰੀ ਬੇਗਹਿਰਤ ਮੁੱਖ ਮੰਤਰੀ ਤੇ ਦੂਜਿਆਂ ਨੂੰ ਸਲਾਮਾ ਬਹੁਤ ਦੇਣ ਦਾ ਮਨ ਕਰਦਾ ਤੇ ਅੱਜ ਉਹ ਮਜ਼ਾਕ ਦੇ ਪਾਤਰ ਤੁਸੀਂ ਬਣੇ ਹੋ ਜਿਹੜੇ ਕਿ ਜ਼ਿੰਦਗੀ ਚ ਕੋਈ ਨਹੀਂ ਬਣਿਆ ਜੇ ਥੋੜੀ ਜੀ ਵੀ ਤੁਹਾਨੂੰ ਮਰੀ ਮੋਟੀ ਵੀ ਆਪਣੇ ਆਪ ਤੇ ਆਪਣੇ ਚ ਗੈਰਤ ਅਸਤੀਫਾ ਦੇ ਦੇ ਚੰਗੇ ਰਹੋਗੇ ਇਹ ਆਉਣ ਵਾਲੇ ਦਿਨਾਂ ਚ ਕਿਉਂਕਿ ਪਹਿਲਾਂ ਤਾਂ ਲੋਕ ਚੁੱਪ ਰਹਿੰਦੇ ਆ ਦਿਨ ਸੁਣੋ ਹੁਣ ਰੋਜ਼ ਨੰਗਾ ਹੋਣਾ ਰੋਜ਼ ਕੱਪੜੇ ਲੈਣੇ ਇਸ ਕਰਕੇ ਜਿਹੜਾ ਵੀ ਜਿੰਨਾ ਕ ਬਚੇ ਆ ਉਹਨਾਂ ਪਾ ਜਾ ਕੇ ਨਿਕਲ ਲੋ ਚੰਗੇ ਰਹੋ